ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਅੱਜ ਕੌਮਾਂਤਰੀ ਸੀਨੀਅਰ ਸਿਟੀਜ਼ਨਜ਼ ਦਿਵਸ ਮੌਕੇ ਲੁਧਿਆਣਾ ਦੇ Dream and Beauty Charitable Trust ਵੱਲੋਂ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਰਾਜਪਾਲ ਨੇ ਸੰਬੋਧਨ ਕਰਦਿਆਂ ਸਾਰੇ ਸੀਨੀਅਰ ਨਾਗਰਿਕਾਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੱਤੀ ਤੇ ਕਿਹਾ ਕਿ ਦੇਸ਼ ਦੀ ਤਰੱਕੀ ਵਿੱਚ ਬਜ਼ੁਰਗ ਨਾਗਰਿਕਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ। ਬਜ਼ੁਰਗਾਂ ਦਾ ਸਤਿਕਾਰ, ਸੁਰੱਖਿਆ ਤੇ ਸਾਂਭ ਸੰਭਾਲ ਕਰਨਾ ਹਰੇਕ ਨਾਗਰਿਕ ਦਾ ਫਰਜ਼ ਹੈ। ਉਹਨਾਂ ਕਿਹਾ ਕਿ ਇਹ ਟਰਸਟ ਬਜ਼ੁਰਗ ਨਾਗਰਿਕਾਂ, ਅਨਾਥ ਬੱਚਿਆਂ ਤੇ ਔਰਤਾਂ ਨੂੰ ਬਿਹਤਰ ਜੀਵਨ ਮੁਹੱਈਆ ਕਰਵਾਉਣ ਦੇ ਮੰਤਵ ਨਾਲ ਸਮਾਜ ਸੇਵਾ ਕਰ ਰਿਹਾ ਹੈ।
यहाँ मैंने वास्तव में जो वरिष्ठ नागरिकों की जो व्यवस्था है, यहाँ के ट्रस्ट और विशेष करके अनिल जी और उनकी टीम ने जिस सेवा भाव से इस प्रकल्प को उठाया है, जिस सम्मान के साथ वरिष्ठ लोगों को यहाँ रख करके उनको अपना परिवार का हिस्सा बनाया है, अकेलापन दूर करके उनको लगा कि हम सब यहाँ एक परिवार के रूप में रहते हैं।
ਇਸ ਮੌਕੇ ਰਾਜਪਾਲ ਨੇ ਕਿਹਾ ਕਿ ਮਾਨਵ ਸੇਵਾ ਤੋਂ ਵੱਡਾ ਕੋਈ ਧਰਮ ਨਹੀਂ ਹੈ। ਉਹਨਾਂ ਦੱਸਿਆ ਕਿ ਕੇਂਦਰ ਸਰਕਾਰ ਵੱਖ-ਵੱਖ ਵਿਭਾਗਾਂ ਰਾਹੀਂ ਸੀਨੀਅਰ ਨਾਗਰਿਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਤੇ ਸੇਵਾਵਾਂ ਪ੍ਰਦਾਨ ਕਰ ਰਹੀ ਹੈ। ਇਸ ਦੌਰਾਨ ਰਾਜਪਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 70 ਸਾਲ ਦੇ ਬਜ਼ੁਰਗਾਂ ਨੂੰ ਆਯੁਸ਼ਮਾਨ ਸਕੀਮ ਦੇ ਦਾਇਰੇ ਵਿੱਚ ਲਿਆਉਣ ਲਈ ਪ੍ਰਧਾਨ ਮੰਤਰੀ ਦਾ ਧੰਨਵਾਦ ਵੀ ਕੀਤਾ।
वास्तव में आपने भगवान जाने कहाँ से ये आपके ध्यान में आया और प्रभु ने आपको आय तो दी, लेकिन आय का सही खर्च कैसे होता है ये आपने समाज को सिखाने का प्रयत्न किया। तो मैं सोचता हूँ हम सब लोग भी इनसे थोड़ी शिक्षा लेकर के छोटा मोटा हमारी जैसी क्षमता उसके अनुसार हम सेवा का काम करें। और मेरे को आज 3 दिन की बच्ची को गोद में लेने का मौका मिला, जिसका कोई माँ बाप नहीं, उसको जिस तरह से उसकी परवरिश कर रहे हैं तो ये वास्तव में बहुत पुण्य का काम है। मैं यहाँ आकर के अपने आप को बहुत गौरवान्वित महसूस करता हूँ कि मैं आज।
ਇਸ ਦੌਰਾਨ ਟਰਸਟ ਦੇ ਸੰਸਥਾਪਕ ਤੇ ਚੇਅਰਮੈਨ ਅਨਿਲ ਮੋਂਗਾ ਨੇ ਰਾਜਪਾਲ ਦਾ ਉਚੇਚੇ ਤੌਰ ਤੇ ਸਵਾਗਤ ਕਰਦਿਆਂ ਮੌਕੇ ਤੇ ਹਾਜ਼ਰ ਬਜ਼ੁਰਗ ਨਾਗਰਿਕਾਂ ਨੂੰ ਵੀ ਵਧਾਈਆਂ ਦਿੱਤੀਆਂ। ਉਹਨਾਂ ਦੱਸਿਆ ਕਿ ਟਰਸਟ ਵੱਲੋਂ ਪਿਛਲੇ 25 ਸਾਲਾਂ ਤੋਂ ਮਨੁੱਖਤਾ ਦੀ ਸੇਵਾ ਕੀਤੀ ਜਾ ਰਹੀ ਹੈ।
ਅੱਜ ਬਜ਼ੁਰਗਾਂ ਨੂੰ ਐਕਨੋਲਜ ਕੀਤਾ ਗਿਆ ਹੈਗਾ ਕਿ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਸੁਸਾਇਟੀ ਵਾਸਤੇ, ਫੈਮਿਲੀ ਵਾਸਤੇ, ਨੇਸ਼ਨ ਵਾਸਤੇ, ਉਹਦੀ ਗ੍ਰੇਟਫੁਲਨੈਸ ਉਹਨਾਂ ਨੂੰ ਐਕਨੋਲਜ ਕੀਤਾ ਗਿਆ ਕਿ ਤੁਸੀਂ ਬਹੁਤ ਚੰਗਾ ਕੰਮ ਕੀਤਾ। ਤੇ ਇਹਦੇ 'ਚ ਉਹਨਾਂ ਨੂੰ ਮੋਟੀਵੇਟ ਰੱਖਣ ਲਈ, ਉਹਨਾਂ ਦੀ ਨੌਲੇਜ ਨੂੰ ਨੈਕਸਟ ਜਨਰੇਸ਼ਨ ਅਵੇਲ ਕਰ ਸਕੇ ਤੇ it will create a win win situation. ਤੇ ਇਹ ਅੱਜ ਦਾ ਜਿਹੜਾ ਸੀਨੀਅਰ ਸਿਟੀਜ਼ਨ ਡੇ ਹੈ, it is a celebration that they are living their life to the fullest extent.
ਸਮਾਗਮ ਦੌਰਾਨ ਰਾਜਪਾਲ ਨੇ ਆਚਾਰਿਆ ਲੋਕੇਸ਼ ਦੀ ਅਗਵਾਈ ਵਿੱਚ ਅਹਿੰਸਾ ਵਿਸ਼ਵ ਭਾਰਤੀ ਵੱਲੋਂ ਬਣਾਏ ਗਏ ਵਿਸ਼ਵ ਸ਼ਾਂਤੀ ਕੇਂਦਰ ਦੇ ਪੋਸਟਰ ਦਾ ਉਦਘਾਟਨ ਕੀਤਾ। ਇਸ ਦੌਰਾਨ ਵਿਸ਼ਵ ਸ਼ਾਂਤੀ ਦੂਤ ਆਚਾਰਿਆ ਲੋਕੇਸ਼ ਨੇ ਕਿਹਾ ਕਿ ਬਜ਼ੁਰਗ ਨਾਗਰਿਕ ਸਾਡੀ ਵਿਰਾਸਤ ਨੇ ਤੇ ਉਹ ਪੁਰਾਤਨ ਸੱਭਿਆਚਾਰ ਦੇ ਪਹਿਰੇਦਾਰ ਵੀ ਨੇ। ਇਹਨਾਂ ਦੀ ਸੰਭਾਲ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਆਪਣੇ ਮਾਤਾ-ਪਿਤਾ ਤੇ ਬਜ਼ੁਰਗਾਂ ਦਾ ਧਿਆਨ ਰੱਖਣਾ ਹਰੇਕ ਦਾ ਫਰਜ਼ ਹੈ। ਇਸ ਸਮਾਗਮ ਵਿੱਚ ਬਜ਼ੁਰਗਾਂ ਤੇ ਬੱਚਿਆਂ ਵੱਲੋਂ ਵੱਖ-ਵੱਖ ਸੱਭਿਆਚਾਰਕ ਵੰਨਗੀਆਂ ਪੇਸ਼ ਕੀਤੀਆਂ ਗਈਆਂ।